ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਹੜ੍ਹ ਸਰਕਾਰ ਦੀ ਨਲਾਇਕੀ ਤੇ ਲਾਪਰਵਾਹੀ ਦਾ ਸਿੱਟਾ: ਸੁਖਬੀਰ ਬਾਦਲ। ਵਿਕਾਸ ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਪੀੜਤ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸਰਪ੍ਰਸਤੀ ਵਿੱਚ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੀ ਅਨਾਜ ਮੰਡੀ ਤੋਂ ਰਾਹਤ ਸਮੱਗਰੀ ਦੇ 100 ਟਰੱਕ ਰਵਾਨਾ ਕੀਤੇ ਗਏ। ਇਸ ਮੌਕੇ ਬੋਲਦਿਆਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਪੰਜਾਬ ਵਿੱਚ ਬਾਰਿਸ਼ਾਂ ਭਾਵੇਂ ਜ਼ਿਆਦਾ ਹੋਈਆਂ ਹਨ, ਪਰ ਹੜ੍ਹ ਜਿਹੇ ਹਾਲਾਤਾਂ ਤੋਂ ਬਚਣ ਲਈ ਸਮੇਂ ਤੋਂ ਪਹਿਲਾਂ ਪ੍ਰਬੰਧ ਨਾ ਕਰਨੇ ਭਗਵੰਤ ਮਾਨ ਸਰਕਾਰ ਦੀ ਬੇਸਮਝੀ ਅਤੇ ਬੇਧਿਆਨੀ ਦਾ ਸਿੱਟਾ ਹੈ। ਉਹਨਾਂ ਹੜ੍ਹਾਂ ਪੀੜਤਾਂ ਦੀ ਸਹਾਇਤਾ ਲਈ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਰਾਹਤ ਸਮੱਗਰੀ ਦੇ 100 ਟਰੱਕ ਰਵਾਨਾ ਕਰਨ ਤੋਂ ਪਹਿਲਾਂ ਹਲਕੇ ਦੇ ਆਗੂਆਂ ਅਤੇ ਵਰਕਰਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਹੜ੍ਹਾਂ ਦੇ ਪਾਣੀ ਨੂੰ ਸੰਭਾਲਣ ਲਈ ਭਾਖੜਾ ਅਤੇ ਪੋਂਗ ਡੈਮ ਬਣਾਏ ਗਏ ਹਨ, ਜੋ ਪਹਿਲਾਂ ਭਾਖੜਾ ਡੈਮ ਅਤੇ ਡੈਮ ਦੇ ਪਾਣੀ ਨੂੰ ਕੰਟਰੋਲ ਕੀਤਾ ਜਾਵੇ, ਪਰ ਇਸ ਨਿਕੰਮੀ ਸਰਕਾਰ ਨੇ ਨਾ ਤਾਂ ਜੋ ਪਹਿਲੀ ਸਰਕਾਰਾਂ ਵੇਲੇ ਬੰਨਾਂ ਅਤੇ ਨਾਲਿਆਂ ਦੀ ਆਦਿ ਦੀ ਸਫਾਈ ਅਪ੍ਰੈਲ ਤੋਂ ਜੂਨ ਤੱਕ ਕਰ ਲਈ ਜਾਂਦੀ ਹੈ, ਉਹ ਸਫਾਈ ਕੀਤੀ ਅਤੇ ਨਾ ਹੀ ਡੈਮਾਂ ਤੋਂ ਪਾਣੀ ਨੂੰ ਸਮੇਂ ਸਿਰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ, ਜਦੋਂ ਸਗੋਂ 2-2, 3-3 ਲੱਖ ਕਿਊਸਕ ਪਾਣੀ ਇਕੱਠਾ ਛੱਡ ਦਿੱਤਾ ਅਤੇ ਅੱਗੇ ਪੁਖਤਾ ਪ੍ਰਬੰਧ ਨਾ ਹੋਣ ਕਰਕੇ 58 ਲੋਕਾਂ ਦੀ ਮੌਤ ਅਤੇ ਪੰਜਾਬ ਦੀ 4 ਲੱਖ ਏਕੜ ਫਸਲ ਤਬਾਹ ਅਤੇ ਕਰੋੜਾਂ ਰੁਪਈਏ ਦਾ ਹੋਰ ਨੁਕਸਾਨ ਸਰਕਾਰ ਦੀ ਨਲਾਇਕੀ ਨੇ ਕਰ ਦਿੱਤਾ। ਕਰੋੜਾਂ ਦੇ ਨੁਕਸਾਨ ਤੋਂ ਬਾਅਦ ਪੀੜਤਾਂ ਦੀ ਸਾਰ ਲੈਣ ਵੀ ਨਹੀਂ ਗਏ। ਉਹਨਾਂ ਕਿਹਾ ਹੈ ਕਿ ਅਸੀਂ 500 ਟਰੱਕ ਸਮੱਗਰੀ ਅਤੇ 1 ਲੱਖ ਏਕੜ ਦਾ ਕਣਕ ਬੀਜ ਮਦਦ ਲਈ ਭੇਜਣ ਦਾ ਵਾਅਦਾ ਕੀਤਾ ਹੈ, ਜਿਸ ਤੋਂ ਤੀਜੇ ਗੇੜ 100 ਟਰੱਕ ਰਾਹਤ ਵਾਲੇ ਭੇਜੇ ਜਾ ਰਹੇ ਹਨ। ਜਿਸ ਨੂੰ ਸਾਡੇ ਵਰਕਰ ਅਤੇ ਸੇਵਾਦਾਰਾਂ ਨਾਲ ਜਾ ਕੇ ਲੋੜਵੰਦਾਂ ਤੱਕ ਸਪਲਾਈ ਕਰਨਗੇ। ਉਹਨਾਂ ਕਿਹਾ ਹੈ ਕਿ ਅਕਾਲੀ ਦਲ ਦਾਅਵੇ ਮੁਤਾਬਕ 1 ਲੱਖ ਏਕੜ ਦਾ ਕਣਕ ਬੀਜ, ਜਦੋਂ ਕਿ 1 ਲੱਖ ਏਕੜ ਦਾ ਕਣਕ ਦਾ ਬੀਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਭੇਜਿਆ ਜਾਵੇਗਾ। ਬਾਕੀ ਰਹਿੰਦੇ ਕਰੀਬ 2 ਲੱਖ ਏਕੜ ਖਰਾਬੇ ਦੇ ਪੀੜਤਾਂ ਲਈ ਬੀਜ ਆਦਿ ਬਾਕੀ ਸਿਆਸੀ ਪਾਰਟੀਆਂ ਨੂੰ ਜੋ ਕਿਸਾਨਾਂ ਲਈ ਮਗਰਮੱਛ ਦੇ ਹੰਝੂ ਵਹਾਉਣ ਦੀ ਬਜਾਏ ਸੇਵਾ ਆਦਿ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਸੁਖਬੀਰ ਬਾਦਲ ਨੇ ਕਿਹਾ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਮੁੱਖ ਮੰਤਰੀ ਰਿਲੀਫ ਫੰਡ ਵਿੱਚ ਪੈਸਾ ਲੈਣ ਦੀ ਬਜਾਏ ਸਰਕਾਰ ਵੱਲੋਂ ਚੜ੍ਹਦੀ ਕਲਾ ਮਿਸ਼ਨ ਪੰਜਾਬ ਲਈ ਪੈਸੇ ਇਕੱਠੇ ਕਰਕੇ ਪੰਜਾਬੀਆਂ ਨਾਲ ਧੋਖਾ ਹੋ ਸਕਦਾ ਹੈ, ਕਿਉਂਕਿ ਇਸ ਦੀ ਕੋਈ RTI ਨਹੀਂ ਮਿਲੇਗੀ। ਇਸ ਮੌਕੇ ਇਸ ਕਾਰਜ ਦੇ ਮੁੱਖ ਪ੍ਰਬੰਧਕ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਤੇ ਬਾਰਕਦੀ ਤਜਿੰਦਰ ਸਿੰਘ ਮਿੱਡੂ ਖੇੜਾ, ਸਾਬਕਾ ਵਿਧਾਇਕ ਹਰਪ੍ਰੀਤ ਸਿੰਘ ਕੋਟਭਾਈ, ਸਾਬਕਾ ਵਿਧਾਇਕ ਮਨਤਾਰ ਸਿੰਘ ਤੇ ਬਰਾੜ ਕੋਟਕਪੂਰਾ ਮਨਜਿੰਦਰ ਸਿੰਘ ਬਿੱਟੂ, ਸਾਬਕਾ ਚੇਅਰਮੈਨ ਜਗਜੀਤ ਸਿੰਘ ਹਨੀ ਫੱਤਣਵਾਲਾ, ਹਰਪਾਲ ਸਿੰਘ ਬੇਦੀ, ਸਾਬਕਾ ਪ੍ਰਧਾਨ ਹੀਰਾ ਸਿੰਘ ਚੜ੍ਹੇਵਾਨ, ਚਰਨਜੀਤ ਸਿੰਘ ਛੱਕਾਵਾਲੀ, ਜਗਤਾਰ ਸਿੰਘ ਪੱਪੀ ਤੇ ਵਰਿੰਦਰ ਸਿੰਘ ਢਿੱਲੋਂ, ਵਰਕਰ ਕਮੇਟੀ ਮੈਂਬਰ ਸਕਾਸ਼ਦੀਪ ਸਿੰਘ ਮਿੱਡੂ ਖੇੜਾ, ਗੁਰਦੀਪ ਸਿੰਘ ਮੜਮੱਲੂ, ਸ਼ਮਿੰਦਰ ਸਿੰਘ ਗੋਗੀ ਅਤੇ ਅਕਾਲਗੜ੍ਹ ਹਰਪਾਲ ਸਿੰਘ ਕੋਟਲੀ, ਚਰਨਦਾਸ ਚੰਨਾ ਬਰੀਵਾਲਾ ਤੇ ਕ੍ਰਿਸ਼ਨ ਚੰਦ ਕ੍ਰਾਂਤੀ, ਬਲਜਿੰਦਰ ਸਿੰਘ ਰੰਗਪੁਰੀ ਤੇ ਸੰਤ ਰਾਮ ਗੱਗਲੂ, ਰੋਸ਼ਨ ਲਾਲ ਰੋਸ਼ੀ ਆਦਿ ਵੱਡੀ ਗਿਣਤੀ ਵਿੱਚ ਆਗੂ ਅਤੇ ਵਰਕਰ ਹਾਜ਼ਰ ਸਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।